ਅੱਜ ਸਵੇਰੇ 4 ਵਜੇ 5:00 ਚ ਬਾਹਰ ਕੱਢਿਆ ਸੀਗਾ ਤੇ ਹੁਣ ਡੱਲੇਵਾਲ ਸਾਹਿਬ ਕੋਲ ਆਏ ਆ ਜੰਗ ਜਾਰੀਆਂ ਮਿਸਪੀ ਆਈ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ ਜਾਨ ਲਈ ਬੈਠਿਆ ਪਾਰ ਹਸਪੀਟਲ ਤੇ ਤੇ ਬੇਨਤੀ ਆ ਭਾਈ ਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜੇਣਾ ਸਾਨੂੰ ਨਹੀਂ ਰੋਕ ਸਕਦੀਆਂ ਇੱਕ ਹਫਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫਤਾ ਪਾਣੀ ਵੀ ਬੰਦ ਕਰਤਾ ਜਮਾਈ ਜਿੰਦ ਜਾਨ ਲਾਉ ਨੂੰ ਫਿਰਦੇ ਨੇ ਬਾਬੇ ਨਾਗ ਦੀ ਖੇਤੀ ਲਈ ਆਪਣੀ ਕੌਮ ਲਈ ਬੇਨਤੀ ਆਪਾਂ ਇਹ ਪਿੱਛੇ ਨਹੀਂ ਹਟਣਾ ਦੇਖੋ ਇਹਨਾਂ ਵੱਲ ਦੇਖੋ ਉਹਨਾਂ ਵਾਲੇ ਜਿਹੜੇ ਜੇਣਾ ਕੱਟ ਕੇ ਆਏ ਨੇ ਉਹ ਵੀ ਦਬੇ ਕਿਸੇ ਤੋਂ ਹੈਨਾ ਸਰਕਾਰਾਂ ਦੇ ਨੇ ਨੇ ਜੁਰਮ ਤੋਂ ਆਪਾਂ ਕਿਵੇਂ ਹਟ ਜਾਂਗੇ ਪਿੱਛੇ ਜਿਹੜੀ ਵੀ ਕੋਲ ਆਉਂਦੀ ਆ ਫਾਰਮਾਂ ਦੀ ਆਪਣੇ ਐਮਐਸਪੀ ਦੇ ਗਾਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਾਰੰਟੀ ਕਾਨੂੰਨੀ ਨਾ ਬਣਨਾ ਆਪਾਂ ਨੇ ਪਿੱਛੇ ਨਹੀਂ ਹਟਣਾ ਆਪਾਂ ਬਾਪੂ ਜਗਜੀਤ ਸਿੰਘ ਢੱਲਵਾਰ ਜੀ ਦੇ ਨਾਲ ਆ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਜੋ ਵੀ ਕਹਿਣਗੇ ਉਹ ਵੀ ਫੁੱਲ ਚੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ